ਹਾਂਜੀ, ਮੇਰੇ ਵੀਰਾਂ ਨੂੰ ਬੇਨਤੀ ਆ,
ਜਦੋਂ ਅਸੀਂ ਕਹਿ ਰਹੇ ਪਰਲੇ ਪਾਸੇ ਵਿਛਾਉਣਾ, ਨਹੀਂ ਨਹੀਂ ਸਰਦਾਰ ਜੀ, ਇਦਾਂ ਨਹੀਂ ਹੋਣੀ, ਇਦਾਂ ਨਹੀਂ ਹੋਣੀ।
ਤੇ ਪੁਲਿਸ ਨਾਲ
ਅਸੀਂ ਵਿਛਾਉਣੇ ਆ,
ਕੋਈ ਵੀ ਆਪਾਂ ਕੋਈ ਗੱਲਬਾਤ ਨਹੀਂ ਹੋਣੀ ਆਪਣੀ ਕਰਨੀ।
ਅਸੀਂ ਅਸੀਂ ਤਾਂ ਰੋਡ ਬੰਦ ਕਰਨਾ ਵਾ,
ਦੋ ਵਜੇ ਤੱਕ ਆਪਾਂ ਸ਼ਾਂਤਮਈ ਆਪਾਂ ਸੰਘਰਸ਼ ਲੜਨਾ। ਉਹ ਤੋਂ
ਗੱਡੀ ਦਾ ਪੂਰਾ ਘਿਰਾਓ ਕਰੋ ਚਾਰ ਚੁਫੇਰੇ। ਉੱਥੇ ਲਾਣਾ ਲਾਉਣ ਦੀ ਜ਼ਰੂਰਤ ਨਹੀਂ।
ਉਹਨਾਂ ਦੀ ਗੱਡੀ ਨੂੰ ਘੇਰ ਲਓ, ਠੀਕ ਆ, ਉਹ ਜਾਵੇ।
Rajdhani TV ਦੇਖ ਰਹੇ ਸਭ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮੈਂ ਇੰਦਰਪਾਲ ਸਿੰਘ ਧੁੰਨਾ। ਅੱਜ ਟਰੱਕ ਆਪਰੇਟਰ ਯੂਨੀਅਨ ਅਤੇ ਪੱਲੇਦਾਰ ਯੂਨੀਅਨ ਵੱਲੋਂ ਲਾਡੋਵਾਲ ਟੋਲ ਪਲਾਜ਼ੇ ਉੱਤੇ ਵੱਡਾ ਪ੍ਰਦਰਸ਼ਨ ਕੀਤਾ ਗਿਆ। ਵੱਖ-ਵੱਖ ਹੱਕੀ ਮੰਗਾਂ ਨੂੰ ਲੈ ਕੇ ਪ੍ਰਦਰਸ਼ਨਕਾਰੀਆਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਖਾਸ ਤੌਰ ਤੇ ਗੱਲ ਕੀਤੀ ਜਾਵੇ ਤਾਂ ਠੇਕੇਦਾਰੀ ਸਿਸਟਮ ਖਤਮ ਕਰਨ ਦੀ ਜਿਹੜੀ ਗੱਲ ਹੈ ਉਹ ਕੀਤੀ ਗਈ ਹੈ। ਪ੍ਰਦਰਸ਼ਨਕਾਰੀਆਂ ਵੱਲੋਂ ਜਿੱਥੇ ਰੋਡ ਜਾਮ ਕੀਤਾ ਗਿਆ ਤਾਂ ਲੰਬੀ ਜਿਹੜੀ ਕਤਾਰ ਹੈ ਉਹ ਵੱਖ-ਵੱਖ ਵਾਹਨਾਂ ਦੀ ਲੱਗੀ ਤੇ ਆਉਣ ਜਾਣ ਵਾਲਿਆਂ ਨੂੰ ਵੱਡੀ ਪਰੇਸ਼ਾਨੀ ਹੋਈ। ਪਰੇਸ਼ਾਨੀ ਨੂੰ ਦੇਖਦੇ ਹੋਏ ਪੁਲਿਸ ਪ੍ਰਸ਼ਾਸਨ ਵੱਲੋਂ ਮੌਕੇ ਤੇ ਹੈਪੀ ਸੰਧੂ ਪ੍ਰਧਾਨ ਜਿਹੜੇ ਟਰੱਕ ਆਪਰੇਟਰ ਯੂਨੀਅਨ ਦੇ ਨੇ, ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ, ਪਰ ਪ੍ਰਦਰਸ਼ਨਕਾਰੀਆਂ ਦੇ ਅ, ਰੋਸ ਦੇ ਚੱਲਦਿਆਂ ਉਹਨਾਂ ਨੂੰ ਮੌਕੇ ਤੇ ਹੀ ਛੱਡਣਾ ਪਿਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਜਿੱਥੇ ਵੱਡੀ ਗਿਣਤੀ ਵਿੱਚ ਪ੍ਰਦਰਸ਼ਨਕਾਰੀ ਪਹੁੰਚੇ ਹੋਏ ਨੇ, ਉੱਥੇ ਪੁਲਿਸ ਵੱਲੋਂ ਵੀ ਪੁਖਤਾ ਇੰਤਜ਼ਾਮਾਤ ਕੀਤੇ ਗਏ ਨੇ ਤਾਂ ਜੋ ਰੋਡ ਨੂੰ ਜਲਦੀ ਖਾਲੀ ਕਰਾਇਆ ਜਾਵੇ, ਤਾਂ ਜੋ ਆਮ ਲੋਕਾਂ ਲਈ ਪਰੇਸ਼ਾਨੀ ਹੋ ਰਹੀ ਹੈ ਪਰੇਸ਼ਾਨੀ ਤੋਂ ਬਚਿਆ ਜਾ ਸਕੇ। ਤਾਂ ਦੂਜੇ ਪਾਸੇ ਪ੍ਰਦਰਸ਼ਨਕਾਰੀ ਦਾ ਕਹਿਣਾ ਕਿ ਸਰਕਾਰ ਲਾਰੇ ਲੱਪੇ ਵਾਲੀ ਜਿਹੜੀ ਨੀਤੀ ਹੈ ਉਹ ਅਪਣਾ ਰਹੀ ਹੈ। ਠੇਕੇਦਾਰੀ ਸਿਸਟਮ ਖਤਮ ਕਰਨ ਦੀ ਜਿਹੜੀ ਮੰਗਾਂ ਹੈਗੀਆਂ ਉਸ ਉੱਤੇ ਸਰਕਾਰ ਗੌਰ ਫਰਮਾਉਂਦੀ ਨਜ਼ਰ ਨਹੀਂ ਆ ਰਹੀ। ਠੇਕੇਦਾਰੀ ਸਿਸਟਮ ਦੇ ਨਾਲ ਪੱਲੇਦਾਰਾਂ ਨੂੰ, ਮਜ਼ਦੂਰਾਂ ਨੂੰ ਅਤੇ ਟਰੱਕ ਆਪਰੇਟਰਾਂ ਨੂੰ ਵੱਡਾ ਘਾਟਾ ਪੈਂਦਾ ਨਜ਼ਰ ਆ ਰਿਹਾ ਤੇ ਵੱਡੀ ਇੱਕ ਜਿਹੜੀ ਅ, ਅ, ਕਹਿ ਸਕਦੇ ਹਾਂ ਰਾਸ਼ੀ ਹੈ ਉਹ ਠੇਕੇਦਾਰ ਦੇ ਹਿੱਸੇ ਜਾਂਦੀ ਹੈ। ਤੁਸੀਂ ਵੀ ਦੇਖੋ ਕਿਸ ਕੀ ਬਣੇ ਮੌਕੇ ਦੇ ਹਾਲਾਤ ਤੇ ਕੀ ਕਹਿ ਰਹੇ ਨੇ ਆਗੂ।
ਤਾਂ ਹੀ ਤਾਂ ਮੈਂ ਕਹਿ ਰਿਹਾ, ਇਹ ਤਾਂ ਗੈਰ ਕਾਨੂੰਨੀ ਹੈ ਨਾ, ਨੈਸ਼ਨਲ ਹਾਈਵੇ ਆਪਣਾ।
ਲੀਗਲ ਹੈ ਨਹੀਂ, ਉਹ ਰੋਡ ਹਾਈਵੇ ਤੇ ਬਹਿਣਾ ਲੀਗਲ।
ਪਰ ਆਹ ਗੱਲ ਹੈਗੀ ਆ, ਹੋਰ ਤਾਂ ਕੁਝ ਨਹੀਂ। ਬਾਕੀ ਅਸੀਂ
ਸਾਡੀ ਜਨਤਾ ਉਹ ਲਾਣਾ ਥੋੜੀ ਆ, ਤੁਹਾਡਾ ਤਾਂ ਸੰਯੋਗ ਭਾਲਦੇ ਆ ਅਸੀਂ।
ਸਾਰੇ ਮੇਰੇ ਵੀਰਾਂ ਨੂੰ ਬੇਨਤੀ ਆ, ਜਿਹੜੇ ਜਿਹੜੇ ਲੰਗਰ ਛਕੀ ਜਾਂਦੇ ਆ ਉਹ ਸਾਰੇ ਇੱਧਰ ਆ ਕੇ ਬੈਠੋ, ਬਿਰਾਜਮਾਨ ਹੋਵੋ। ਆਪਾਂ ਕਿਸੇ ਦੇ
ਪਹਿ- ਅੱਧੇ ਘੰਟਾ ਪਹਿਲਾਂ ਤਾਂ ਜ਼ਰੂਰ ਹੈ ਜੀ, ਪਰ ਗੱਲ ਪਤਾ ਕੀ ਹੈਗੀ ਆ, ਟੈਂਟ ਤਾਂ ਸਾਡੇ ਆਉਣ ਤੋਂ ਪਹਿਲਾਂ ਹੀ ਲੱਗ ਗਏ।
ਉਹ ਤਾਂ ਰੋਟੀ ਵਾਸਤੇ ਲਾਇਆ ਕੋਈ ਰੋਟੀ, ਵਿਚਾਰੇ ਰੋਟੀ ਖਾਣ ਦੇ, ਰੋਟੀ ਖਾਣ ਨੂੰ ਲੰਗਰ ਦਾ, ਜੇ ਲੰਗਰ ਛਕਦੇ ਘੱਟੋ ਘੱਟ ਕੋਈ ਕੋਈ ਜਾਨਵਰ ਨਿਕਲਦਾ।
ਅਜੇ ਰੋਡ ਤੇ ਆਏ ਨਹੀਂ ਗਏ, ਇੱਥੋਂ ਦੀ ਵਿਛਾਉਣ ਦਿਓ ਸਾਨੂੰ। ਕੋਈ ਨਹੀਂ, ਕੋਈ ਨਹੀਂ।
ਇਹਨਾਂ ਨੇ ਗ੍ਰਿਫਤਾਰ ਕੀਤਾ ਵਾ, ਇਹ ਛੱਡ ਦੇਣਗੇ ਤਾਂ ਫੇਰ ਅਸੀਂ ਗੱਡੀਆਂ ਦਾ ਰਾਹ ਛੱਡਾਂਗੇ, ਵਰਨਾ ਅਸੀਂ ਗੱਡੀ ਨਹੀਂ ਜਾਣ ਦਿੰਦੇ। ਇਹ ਜਿਹੜੇ ਸਾਡੇ ਲੀਡਰ ਫੜੇ ਆ, ਮਾੜੀ ਗੱਲ ਇਹਨਾਂ ਵਾਸਤੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਤਾਂ ਕਹਿੰਦੇ ਧੱਕੇ, ਲਾਠੀਆਂ, ਡੰਡੇ ਚੁੰਨੀਆਂ ਨਹੀਂ ਲਵਾਉਣ ਦੇਵਾਂਗੇ ਤੇ ਸਾਰੇ ਧੱਕੇ ਹੀ ਕਰ ਰਹੇ ਨੇ।
ਓਏ ਧੱਕੇ ਦੀ ਸਰਕਾਰ ਆ ਇਹ, ਆਮ ਆਦਮੀ ਨਹੀਂ, ਇਹ ਧੱਕਾ ਸਰਕਾਰ ਆ, ਇਹਨੂੰ ਧੱਕਾ ਸਰਕਾਰ ਕਹਿੰਦੇ ਆ।
ਕੋਈ ਪੁਲਿਸ ਵਾਲਾ ਚੜਿਆ, ਉਹਨੂੰ ਉਤਾਰੋ। ਫਿਰ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਜਿਹੜੇ ਵੀ ਸਾਡੀ ਗੱਡੀ ਨੂੰ ਇੱਧਰ ਉੱਧਰ ਲਿਜਾਣ ਦੀ ਕੋਸ਼ਿਸ਼ ਕੀਤੀ ਆ, ਉਹ ਟਰੱਕ ਵਾਲੇ ਨੂੰ ਬੇਨਤੀ ਆ ਬਈ ਮੇਰੀ ਮੇਰੀ ਬੇਨਤੀ ਆ ਪੁਲਿਸ ਪ੍ਰਸ਼ਾਸਨ ਨੂੰ, ਕੋਈ ਕੋਈ ਹੱਥੋਂ ਪਾਈ ਨਾ ਕਰੋ। ਜਿਹੜੇ ਵੀ ਕੋਈ ਟਰੱਕ 'ਚ ਜਾਂ ਹੋਰ ਪਾਸੇ ਕੋਈ ਲਾਉਣ ਦੀ ਕੋਸ਼ਿਸ਼
ਮੁੱਖ ਮੰਗ ਅਨਾਜ ਪਾਲਿਸੀ ਇੱਕ ਤਾਂ, ਇੱਕ ਓਵਰਲੋਡਿੰਗ ਸੁਪਰੀਮ ਕੋਰਟ ਦੀ ਰੂਲਿੰਗ ਹੈ, ਹਾਈ ਕੋਰਟ ਟਰੈਕਟਰ ਟਰਾਲੀਆਂ ਦੀ ਹਾਈ ਕੋਰਟ ਦੀ ਰੂਲਿੰਗ ਹੈ। ਇੱਦਾਂ ਨੌ ਦਸ ਮੰਗਾਂ ਹੈਗੀਆਂ ਸਰਕਾਰ ਤੋਂ। ਮੇਨ ਤਾਂ ਅਨਾਜ ਪਾਲਿਸੀ ਆ। ਅਸੀਂ ਕਹਿੰਦੇ ਵੀ ਟਰੱਕਾਂ ਦਾ ਕੰਮ ਟਰੱਕ ਕਰਨ, ਲੇਬਰ ਦਾ ਕੰਮ ਲੇਬਰ ਕਰੇ, ਪਰ ਸਰਕਾਰ ਨੇ ਕੁਝ ਆਪਣੇ ਦਸ ਪੰਦਰਾਂ ਠੇਕੇਦਾਰ ਰੱਖੇ ਹੋਏ ਆ। ਪਹਿਲੀਆਂ ਸਰਕਾਰਾਂ ਵੀ ਉਹੀ ਕਰਦੀਆਂ, ਹੁਣ ਦੀ ਸਰਕਾਰ ਵੀ ਉਹੀ ਕਰਦੀ ਆ, ਪਰ ਪਤਾ ਨਹੀਂ ਕੀ ਚੱਕਰ ਹੈ।
ਮੁਰਦਾਬਾਦ। ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਆਪਣੀ ਔਕਾਤ ਭੁੱਲ ਗਿਆ। ਐਡੀ ਜ਼ੁਲਮ ਦੀ ਇੰਤਹਾ, ਬੋਰੀਆਂ ਚੱਕਣ ਵਾਲੇ ਮਜ਼ਦੂਰਾਂ ਉੱਤੇ ਐਡਾ ਜ਼ੁਲਮ, ਐਡਾ ਕਹਿਰ ਮੈਂ ਆਪਣੀ ਜ਼ਿੰਦਗੀ 'ਚ ਕਦੇ ਨਹੀਂ ਦੇਖਿਆ। ਪਹਿਲਾਂ ਸਾਡੇ ਬੇਕਸੂਰ ਬੰਦਿਆਂ ਦੇ ਸੰਗਰੂਰ ਵਿੱਚ ਸਿਰ ਪਾੜੇ ਗਏ, ਅੱਜ ਸਾਨੂੰ ਜ਼ਬਰਦਸਤੀ ਜੇਲ੍ਹਾਂ ਵਿੱਚ ਰੱਖਣ ਦਾ ਕੋਸ਼ਿਸ਼ ਕੀਤੀ ਜਾ ਰਹੀ ਆ। ਮਾਨ ਸਾਹਿਬ, ਜਿੰਨਾ ਮਰਜ਼ੀ ਜ਼ੋਰ ਲਾ ਲਾ, ਨਾ ਅਸੀਂ ਕਮਜ਼ੋਰ ਆ, ਅਸੀਂ ਮਜ਼ਦੂਰ ਆ, ਬੋਰੀ ਚੱਕਣ ਵਾਲੇ। ਤੇਰੇ ਇਸ ਜ਼ੁਲਮ ਰਾਜ ਦੇ ਤਖਤੇ ਨੂੰ ਪਲਟ ਕੇ ਹਟਾਣਗੇ। ਆਉਣ ਵਾਲਾ ਸਮਾਂ ਦੱਸੂ, Parliament ਚੋਣਾਂ ਦੱਸਣਗੀਆਂ ਕਿ ਤੇਰੇ ਜ਼ੁਲਮ ਦਾ ਕਹਿਰ ਦਾ ਅੰਤ ਕਰਾਂਗੇ।
ਮੈਂ ਜੀ ਪੱਲੇਦਾਰ ਲੇਬਰ ਯੂਨੀਅਨ ਪੰਜਾਬ ਦਾ ਪ੍ਰੈਜ਼ੀਡੈਂਟ ਹਾਂ।
ਇਹਦੇ ਪਿਛਲੇ ਪਾਸੇ ਬੰਦੇ ਬੈਠੇ ਆ।
ਪੱਲੇਦਾਰ ਲੇਬਰ ਯੂਨੀਅਨ।
ਜੀ ਜੀ ਹਾਂਜੀ ਸਰ।
ਰਜਿਸਟਰ ਨੰਬਰ ਪਚਵੰਜਾ।
ਤੁਹਾਡਾ ਨਾਮ ਜੀ?
ਮੇਰਾ ਨਾਮ ਪ੍ਰੇਮ ਪ੍ਰਧਾਨ, ਸ਼ਾਹਕੋਟ।
ਜੀ, ਹੋਇਆ ਕੀ ਸਰ ਅੱਜ ਅੱਜ ਪ੍ਰਦਰਸ਼ਨ ਕੀ ਕਾਰਨ ਪੈ ਗਿਆ?
ਪ੍ਰਦਰਸ਼ਨ ਇਦਾਂ ਵੀ ਮੁੱਖ ਮੰਤਰੀ ਦੀ ਕੋਠੀ ਮੂਹਰੇ ਅਸੀਂ ਸੱਠ ਦਿਨ ਹੋ ਗਏ ਘਿਰਾਓ ਕੀਤਾ ਹੋਇਆ ਵਾ।
ਦੇ ਓਲੇ ਆਲੇ ਜਿਹੜੇ ਇੱਧਰ ਤੇ ਆ ਕੇ ਇੱਥੇ ਪੰਡਾਲ 'ਚ ਸਜੋ।
ਅਸੀਂ ਕਹਿੰਦੇ ਵੀ ਸਾਨੂੰ ਡਾਇਰੈਕਟ ਪੇਮੈਂਟ ਕੀਤੀ ਜਾਵੇ, ਠੇਕੇਦਾਰੀ ਸਿਸਟਮ ਬੰਦ ਕੀਤਾ ਜਾਵੇ। ਠੇਕੇਦਾਰ ਜਿਹੜਾ ਵਾ ਉਹ ਪੰਜ ਰੁਪਈਆ ਬੋਰੀ ਲੈ ਕੇ ਸਾਨੂੰ ਇੱਕ ਰੁਪਿਆ ਤੀਹ ਪੈਸੇ ਦੇ ਰਿਹਾ ਵਾ।
ਜਿਹੜੇ ਜਿਹੜੇ ਲੰਗਰ ਛਕੀ ਜਾਂਦੇ ਆ, ਉਹਨਾਂ ਨੂੰ ਵੀ ਬੇਨਤੀ ਆ ਤੇ ਉਹ ਵੀ ਆ ਕੇ ਆਪਣੇ ਇੱਥੇ ਆ ਕੇ ਪੰਡਾਲ 'ਚ ਬੈਠ ਕੇ ਆਪਣੇ ਵਿਚਾਰ ਦੱਸੋ।
ਟਰੱਕ ਯੂਨੀਅਨ ਦੇ ਜੇ ਪੰਜਾਹ ਰੁਪਈਆ ਬਣਦੇ ਜਾਂ ਵੀਹ ਰੁਪਈਆ ਬਣਦੇ, ਤੀਹ ਰੁਪਈਆ ਬਣਦੇ, ਉਹ ਚੋਂ ਛੇ ਰੁਪਈਏ ਦੇ ਰਿਹਾ ਵਾ। ਅਸੀਂ ਕਹਿੰਦੇ ਸਾਡਾ ਹੱਕ ਸਾਨੂੰ ਦਿੱਤਾ ਜਾਵੇ, ਠੇਕੇਦਾਰੀ ਸਿਸਟਮ ਬੰਦ ਕੀਤਾ ਜਾਵੇ। ਉਹ 'ਚ ਸਰਕਾਰ ਕਰਨ ਲਈ ਬਿਲਕੁਲ ਤਿਆਰ ਆ। ਜਿਹੜੇ ਅਫਸਰ ਆ ਨਾ, ਇੱਕ ਉੱਤੇ ਅੰਜੂ ਭਾਰਕਰ ਮੈਡਮ ਆ, ਉਹਨਾਂ ਨੇ ਠੇਕੇਦਾਰੀ ਸਿਸਟਮ ਬੰਦ ਕੀਤਾ ਮੰਡੀਆਂ ਵਿੱਚੋਂ, ਡਾਇਰੈਕਟ ਪੇਮੈਂਟ ਕੀਤੀ ਆ ਆੜ੍ਹਤੀਆਂ ਦੇ ਥਰੂ ਮੰਡੀਆਂ ਵਾਲੇ ਪੱਲੇਦਾਰਾਂ ਨੂੰ।
ਜਿਹੜੇ ਮੇਰੇ ਵੀਰ ਹਜੇ ਵੀ ਪਿੱਛੇ ਖੜੇ ਆ, ਉਹਨਾਂ ਨੂੰ ਬੇਨਤੀ ਆ ਵੀ ਇੱਧਰ ਆ ਕੇ ਪੰਡਾਲ 'ਚ ਸਜੋ।
ਉਹਦੇ ਚ ਅਸੀਂ ਕਹਿੰਦੇ ਵੀ ਸਾਨੂੰ ਵੀ ਡਾਇਰੈਕਟ ਕਰ ਦਿਓ। ਸਾਡੀ ਮੰਗ ਕੋਈ ਨਹੀਂ, ਜੋ ਸੈਂਟਰ ਸਰਕਾਰ ਸਾਨੂੰ ਦਿੰਦੀ ਆ, ਮੋਦੀ ਸਾਹਿਬ ਦਿੰਦੇ ਆ, ਉਹ ਸਾਨੂੰ ਮਿਲ ਜਾਣਾ ਚਾਹੀਦਾ। ਉਹਦੇ ਵਿੱਚ ਅਫਸਰ ਮੰਤਰੀ ਹਿੱਸਾ ਭਾਲਦੇ ਆ, ਸਾਨੂੰ ਇੱਕ ਰੁਪਿਆ ਤੀਹ ਪੈਸੇ ਮਿਲਦੇ ਆ, ਸਰਕਾਰ ਕੋਲੋਂ ਪੰਜ ਰੁਪਈਏ ਲੈਣ ਡਏ ਆ, ਅਸੀਂ ਅਠਾਰਾਂ ਤੋਂ ਵੀਹ ਦੀ ਬੋਰੀ ਲਾਉਣੇ ਆ। ਠੀਕ ਆ, ਸਾਡੇ ਮਜ਼ਦੂਰਾਂ ਦਾ ਅਸੀਂ ਹੱਕ ਮਾਰਨ ਡਿਆ, ਅਸੀਂ ਆਪਣਾ ਹੱਕ ਮੰਗਦੇ ਆ, ਇਹਨਾਂ ਕੋਲ ਕੁਝ ਨਹੀਂ ਮੰਗਦੇ। ਜੋ ਸੈਂਟਰ ਦਿੰਦਾ ਵਾ ਉਹ ਸਾਨੂੰ ਦੇ ਦਿਓ, ਅਸੀਂ ਲੈਂਦੇ ਹੀ ਕੁਝ ਨਹੀਂ ਪੰਜਾਬ ਸਰਕਾਰ ਕੋ। ਉਹਦੇ ਵਿੱਚ ਅੱਠ ਪਰਸੈਂਟ ਪੰਜਾਬ ਸਰਕਾਰ ਨੂੰ ਬੈਨੀਫਿਟ ਵਾ।
ਇੱਧਰ ਲੰਗਰ ਵਾਲੀ ਸਾਈਡ ਤੇ
ਜੇ ਸੌ ਰੁਪਈਆ ਅਸੀਂ ਕਮਾਉਨੇ ਆ ਤੇ ਅੱਠ ਰੁਪਈਆ ਪੰਜਾਬ ਸਰਕਾਰ ਦੇ ਖਾਤੇ ਵਿੱਚ ਪੈਂਦੇ ਆ, ਸਾਨੂੰ ਸਰਕਾਰ ਨਹੀਂ ਕੋਲੋਂ ਦਿੰਦੀ ਕੁਝ ਵੀ।
ਸਾਰੇ ਮੇਰੇ ਵੀਰਾਂ ਨੂੰ ਬੇਨਤੀ ਆ, ਉਹ ਲਿਆ ਆ ਕੇ ਪੰਡਾਲ 'ਚ ਸਜੋ ਤੇ ਇੱਧਰਲੇ ਪਾਸੇ ਮੈਟ ਵਿਛਾ ਦਿਓ।
ਸਾਡੀ ਇਹੋ ਹੀ ਮੰਗ ਆ, ਇਹ ਟੂਲ ਪਲਾਜ਼ਾ ਅੱਜ ਬੰਦ ਕਰਾਂਗੇ, ਉੱਠਾਂਗੇ ਉਦੋਂ ਜਦੋਂ ਸਰਕਾਰ ਨੇ ਇਹਨੂੰ ਸਾਨੂੰ ਹੱਕ ਦੇ ਦਿੱਤਾ, ਅੱਜ ਲੈਟਰ ਦੇ ਦਿੱਤਾ, ਵਰਨਾ ਅਸੀਂ ਉੱਠਦੇ ਨਹੀਂ ਦੋਵੇਂ ਯੂਨੀਅਨਾਂ।
ਪ੍ਰਸ਼ਾਸਨ ਵਾਲੇ ਆਏ ਸੀਗੇ, ਹੁਣ ਤੁਹਾਡੇ ਨਾਲ ਕੀ ਗੱਲਬਾਤ ਹੋਈ ਆ?
ਕੋਈ ਪ੍ਰਸ਼ਾਸਨ ਨਾਲ ਮੀਟਿੰਗ ਨਹੀਂ ਹੋਈ ਤੇ ਨਾ ਅਸੀਂ ਕਰਨੀ। ਮੁੱਖ ਮੰਤਰੀ ਸਾਹਿਬ ਮੁੱਖ ਮੰਤਰੀ ਸਾਹਿਬ ਵੱਲੋਂ ਸਾਨੂੰ ਫੋਨ ਆਉਣ ਡਿਆ, ਪਰ ਅਸੀਂ ਉੱਥੇ ਹੁਣ ਜਾ ਨਹੀਂ ਸਕਦੇ ਤੇ ਨਾ ਅਸੀਂ ਜਾਣਾ ਵਾ।
ਨਹੀਂ, ਉਹ ਕਹਿ ਰਹੇ ਸੀ
ਅਸੀਂ ਤਾਂ ਇੱਥੇ ਲੈਟਰ ਲੈਣਾ ਵਾ, ਇੱਥੋਂ ਲੈਟਰ ਲੈ ਕੇ ਉੱਠਾਂਗੇ।
ਨਹੀਂ, ਪ੍ਰਸ਼ਾਸਨ ਵਾਲੇ ਨਾਲ ਹੁਣ ਕੀ ਬਹਿਸਬਾਜ਼ੀ ਹੋ ਰਹੀ ਸੀ ਕੁਝ?
ਪ੍ਰਸ਼ਾਸਨ ਕਹਿੰਦਾ ਅੱਜ ਮੈਟ ਨਹੀਂ ਸੁੱਟਣ ਦੇਣੇ। ਅਸੀਂ ਤਾਂ ਅਜੇ ਟੂਲ ਬੰਦ ਕਰਨਾ ਵਾ, ਰੋਡ ਬੰਦ ਕਰਨਾ ਵਾ, ਤੇ ਇਹ ਮੈਟ ਨਹੀਂ ਸੁੱਟਣ ਦਿੰਦੇ। ਸਾਡੇ ਤੇ ਲਾਠੀ ਚਾਰਜ ਹੋਇਆ ਸੰਗਰੂਰ ਮੁੱਖ ਮੰਤਰੀ ਦੀ ਕੋਠੀ ਮੂਹਰੇ।
ਜੀ।
ਠੀਕ ਹੈ, ਉਹ ਕੰਮ ਅਸੀਂ ਨਹੀਂ ਚਾਹੁੰਦੇ। ਉਦੋਂ ਉਦੋਂ ਉਹਨਾਂ ਨੇ ਸਾਡੇ ਤੇ ਲਾਠੀ ਚਾਰਜ ਕਰਤਾ ਵਾ।
ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਬੰਦ ਨਾ ਕਰੀ।
ਅੱਜ ਅਸੀਂ ਲਾਠੀ ਚਾਰਜ ਝੱਲਣਾ ਨਹੀਂਗਾ, ਇਹਨਾਂ ਦੀਆਂ ਡਾਂਗਾਂ ਖੋਲਾਂਗੇ,
ਤੇ
ਕਿਹੜੇ ਕਿਹੜੇ
ਅਸੀਂ ਖੋਲਣੀਆਂ ਅੱਜ।
ਤੇ
ਕਿਹੜੇ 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 ਜਥੇਬੰਦੀਆਂ ਤੁਹਾਡੇ ਸ਼ਾਮਿਲ ਹੈ? ਕਿੰਨੇ ਕੁ ਲੋਕ ਤੁਹਾਡੇ?
ਪੰਜ ਜਥੇਬੰਦੀਆਂ ਪੱਲੇਦਾਰ ਲੇਬਰ ਯੂਨੀਅਨ, ਪੰਜ ਜਥੇਬੰਦੀਆਂ ਔਰ ਟਰੱਕ ਯੂਨੀਅਨ ਪੂਰੇ ਪੰਜਾਬ ਦੀ, ਉਹਦੇ ਹੈਪੂ ਸੰਭੂ ਪ੍ਰਧਾਨ ਆ, ਹੈਪੀ ਸੰਧੂ ਸਾਹਿਬ ਬੈਠੇ ਆ। ਲੰਗਰ ਦਾ ਇੰਤਜ਼ਾਮ ਉਹਨਾਂ ਨੇ ਕੀਤਾ ਵਾ ਤੇ ਪੂਰੇ ਪੰਜਾਬ ਅਸੀਂ ਇਕੱਠਾ ਵਾ।
ਟੂਲ ਪਲਾਜ਼ਾ ਬੰਦ ਕੀਤਾ ਜਾਏਗਾ ਹੁਣ?
ਹੁਣੇ ਪੰਜਾਂ ਪੰਦਰਾਂ ਮਿੰਟਾਂ ਦੀ ਕਰ ਦੇਣਾ ਬੰਦ, ਪੰਦਰਾਂ ਮਿੰਟਾਂ ਦੀ ਬੰਦ ਕਰ ਦੇਣਾ
ਕਿੰਨੀ ਦੇਰ ਤੱਕ?
ਕਿੰਨੀ ਦੇਰ ਲਈ, ਕਿੰਨੀ ਦੇਰ ਲਈ ਹੋਏਗਾ?
ਕਦ ਤੱਕ ਭਾਜੀ?
ਅਣਮਿੱਥੇ ਸਮੇਂ ਲਈ।
ਠੀਕ ਹੈ ਜੀ।
ਉਦੋਂ ਉੱਠਾਂਗੇ ਜਦੋਂ ਸਾਡਾ ਕੰਮ ਹੋ ਗਿਆ, ਲੈਟਰ ਮਿਲ ਗਿਆ, ਵਰਨਾ ਨਹੀਂ ਉੱਠਦੇ।
ਜੀ, ਠੀਕ।
ਮੇਰੇ ਆਏ ਤੇ ਜੀ ਇਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਆ ਤੇ ਇਹਨਾਂ ਦੇ ਲੀਡਰਸ ਨੇ ਕੋਈ ਟਾਈਮ ਮੰਗਿਆ ਸੀਗਾ ਤੇ ਉਹ ਕਹਿੰਦੇ ਸੀਗੇ ਵੀ ਸਾਨੂੰ ਆਪਸ ਵਿੱਚ ਡਿਸਕਸ਼ਨ ਕਰਨ ਦਿਓ, ਤੇ ਉਹਨਾਂ ਦੀ ਮੰਗ ਸੀਗੀ ਕਿ ਕੋਈ ਸਿਵਲ ਦਾ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਆ ਕੇ ਇਹਨਾਂ ਨਾਲ ਗੱਲਬਾਤ ਕਰੇ, ਤੇ ਉਹਦੀ ਫਰਦਰ ਜਿਹੜੇ ਸੀਨੀਅਰਸ ਨੂੰ ਰਿਕੁਐਸਟ ਕੀਤੀ ਗਈ ਹੈ ਤੇ ਉਹਨਾਂ ਦਾ ਰਿਵਰਟ ਜਿਹੜਾ ਅਵੇਟਡ ਹੈਗਾ ਤੇ ਦੇਖਦੇ ਹਾਂ ਕੀ ਕਹਿੰਦੇ।
ਸਰ, ਜਿਹੜੇ ਹਿਰਾਸਤ 'ਚ ਲੈ ਗਿਆ ਸੀਗੇ ਆਗੂ, ਉਹਨਾਂ ਨੂੰ ਛੱਡ ਦਿੱਤਾ ਗਿਆ ਜੀ?
ਫॉर the time being ਉਹਨਾਂ ਨੂੰ ਰਿਲੀਜ਼ ਕੀਤਾ ਗਿਆ ਹੈ ਜੀ। ਹਿਰਾਸਤ ਨਹੀਂ ਸੀਗੀ, ਬੇਸਿਕਲੀ ਉਹ ਕਰਾਊਡ ਕੰਟਰੋਲ ਸੀ ਤੇ ਇਸ ਕਰਕੇ ਹਜੇ ਜਿਹੜਾ ਉਹਨਾਂ ਨੂੰ ਉਹਨਾਂ ਨੇ ਨੈਗੋਸ਼ੀਏਟ ਕਰਨਾ ਸੀਗਾ, ਉਹ ਲੀਡਰ ਨੇ, ਆਗੂ ਨੇ, ਤੇ ਇਹ ਤਾਂ ਮੌਕੇ ਤੇ ਕਾਬੂ ਪਾਉਣ ਵਾਸਤੇ ਏਸੀਪੀ ਵੈਸਟ ਸਾਹਿਬ ਵੱਲੋਂ ਬਹੁਤ ਵਧੀਆ ਕਾਰਗੁਜ਼ਾਰੀ ਕੀਤੀ ਗਈ ਤੇ ਉਹਨਾਂ ਦੀ ਸਪੋਰਟ ਦੇ ਵਿੱਚ ਏਸੀਪੀ ਸਿਵਲ ਲਾਈਨ ਸਾਹਿਬ ਆਏ ਸੀਗੇ ਤੇ ਇਹਨਾਂ ਦੀ ਫੋਰਸ ਸੀਗੀ, ਇਹਨਾਂ ਦੇ ਐਸਐਚਓ ਸਾਹਿਬਾਨ ਨਾਲ ਸੀਗੇ, ਤਾਂ ਇਹ ਤਾਂ ਕਰਾਊਡ ਕੰਟਰੋਲ ਸੀਗਾ। ਬਾਕੀ ਐਨਐਚ ਇਹਨਾਂ ਨੇ ਬਲੌਕ ਕੀਤਾ ਹੋਇਆ, ਵਿਚ is very unfortunate, ਪਰ ਚਲੋ ਜਦੋਂ ਨੈਗੋਸੀਏਸ਼ਨਸ ਕੰਪਲੀਟ ਹੋਣਗੀਆਂ ਤੇ ਉਦੋਂ ਆਪਾਂ ਇਸ ਚੀਜ਼ ਤੇ ਦੇਖਦੇ ਹਾਂ ਫਰਦਰ ਫੈਸਲਾ ਕੀ ਲਿਆ ਜਾਏਗਾ।
ਸਰ, ਕੋਈ ਗੱਲਬਾਤ ਹੋਈ ਹੈ? ਹੁਣ ਕੋਈ ਪ੍ਰਸ਼ਾਸਨਿਕ ਅਧਿਕਾਰੀ ਆ ਰਹੇ ਨੇ?
ਹਜੇ ਤੱਕ ਮੇਰੇ ਨਾਲ ਇਹਨਾਂ ਦੀ ਸਿਰਫ ਇੰਨੀ ਗੱਲਬਾਤ ਹੋਈ ਹੈ ਜੀ, ਸਿਵਲ ਪ੍ਰਸ਼ਾਸਨ ਤੋਂ ਕੋਈ ਅਧਿਕਾਰੀ ਦੀ ਮੰਗ ਕੀਤੀ ਸੀਗੀ ਜਿਹੜੀ ਮੈਂ ਫਰਦਰ ਕੀਤੀ ਹੈ, ਤੇ ਹੋਪਫੁਲੀ ਸ਼ਾਇਦ ਐਸਡੀਐਮ ਸਾਹਿਬ ਆ ਰਹੇ ਨੇ ਜੀ, ਐਸਡੀਐਮ ਵੈਸਟ ਸਾਹਿਬ ਇੱਥੇ ਪਹੁੰਚਣਗੇ ਥੋੜ੍ਹੀ ਦੇਰ ਤੱਕ।
ਸਰ, ਜਿਸ ਤਰ੍ਹਾਂ ਰਸਤਾ ਰੋਕਿਆ ਗਿਆ, ਨੈਸ਼ਨਲ ਹਾਈਵੇ ਜਾਮ ਕੀਤਾ ਗਿਆ, ਕੋਈ ਬਣਦੀ ਕਾਰਵਾਈ ਇਸ ਦੇ ਸੰਬੰਧ ਵਿੱਚ?
ਉਹ ਦੇਖਦੇ ਹਾਂ ਜੀ, ਪਹਿਲਾਂ ਫਰਦਰ ਇੱਕ ਵਾਰੀ ਜੋ ਰੋਡ ਬਲੌਕ ਹੈਗਾ ਪਹਿਲਾਂ ਇਹਨੂੰ ਰਿਮੂਵ ਕਰਾਉਣਾ ਜਿਹੜਾ ਅਰਜੈਂਟ ਪ੍ਰਾਇੋਰਟੀ ਹੈਗਾ। ਕਾਰਵਾਈ, ਕਾਨੂੰਨੀ ਕਾਰਵਾਈ ਵਾਸਤੇ ਸਾਨੂੰ ਜਿਹੜਾ ਟਾਈਮ ਮਿਲੇਗਾ ਅਸੀਂ ਉਹਦੇ ਬਾਰੇ ਵਿਚਾਰ ਕਰ ਲਾਂਗੇ ਆਪਣੇ ਸੀਨੀਅਰ ਆਫੀਸਰਸ ਨਾਲ। ਫਿਲਹਾਲ ਜਿਹੜਾ ਅਟਮੋਸਟ ਇੰਪੋਰਟੈਂਟ ਚੀਜ਼ ਇਹ ਹੈਗੀ ਆ ਵੀ ਜਿਹੜੇ ਰਾਹਗੀਰ ਜਿਹੜੇ ਫਸੇ ਪਏ ਆ ਤੇ ਉਹਨਾਂ ਨੂੰ ਰੋਡ ਖੁਲਵਾ ਕੇ ਤੇ ਉਹਨਾਂ ਦੀ ਟ੍ਰੈਫਿਕ ਦੀ ਜਿਹੜੀ ਆਵਾਜਾਈ ਆ ਉਹ ਨਾਰਮਲ ਦੁਬਾਰਾ।
ਸਰ, ਧੱਕਾ ਮੁੱਕੀ ਦੇਖਣ ਨੂੰ ਮਿਲੀ, ਪੁਲਿਸ ਦੇ ਨਾਲ ਵੀ ਉਲਝਦੇ ਨਜ਼ਰ ਆਏ ਸੀਗੇ ਟਰੱਕ ਆਪ੍ਰੇਟਰ ਤੇ ਪੱਲੇਦਾਰ,
ਹਾਂਜੀ ਹਾਂਜੀ
ਉਹਨੂੰ ਲੈ ਕੇ ਵੀ ਕੋਈ ਕਾਰਵਾਈ?
ਨਹੀਂ, ਹਜੇ ਫਿਲਹਾਲ ਜੀ ਮੈਂ ਮੈਂ ਤੁਹਾਨੂੰ ਕਹਿ ਚੁੱਕਿਆ ਵੀ ਹਜੇ ਫਿਲਹਾਲ ਜਿਹੜੀ ਇਮੀਡੀਏਟ ਜਿਹੜੀ ਅਰਜੈਂਸੀ ਹੈ ਇਸ ਚੀਜ਼ ਦੀ ਹੈ ਕਿ ਜਿਹੜਾ ਹਾਈਵੇ ਆ ਇਹਨੂੰ ਓਪਨ ਕਰਵਾਇਆ ਜਾਵੇ, ਤੇ ਖੈਰ ਧੱਕਾ ਮੁੱਕੀ ਵਗੈਰਾ ਇਹ ਉਹ ਜਿਹੜੀ ਉਹ ਬਾਅਦ ਚ ਵਿਚਾਰ ਕਰਨ ਵਾਲੀਆਂ ਗੱਲਾਂ ਨੇ, ਫॉर the time being ਕੁਛ ਨਹੀਂ ਹੈ। ਤੇ ਪੁਲਿਸ ਡਿਪਾਰਟਮੈਂਟ ਜਿਹੜਾ ਹੈਗਾ ਅਕਸਰ ਆਪਣੀ ਡਿਊਟੀ ਕਰਦਾ ਹੈ ਤੇ ਲੋਕ ਐਗਰੈਸਿਵ ਹੋ ਕੇ ਪੁਲਿਸ ਦੇ ਨਾਲ ਕਈ ਵਾਰੀ ਧੱਕਾ ਮੁੱਕੀ ਕਰਦੇ ਵੀ ਨੇ, ਤੇ ਬੜੇ ਸਬਜੈਕਟ ਟੂ ਕੀ ਹੁਣ ਨੈਗੋਸੀਏਸ਼ਨਸ ਕਿੱਥੇ ਪਹੁੰਚਦੀ ਹੈ ਉਸ ਹਿਸਾਬ ਨਾਲ ਅਸੀਂ ਕਾਰਵਾਈ ਦੇਖਾਂਗੇ।
ਠੀਕ।